ਹਾਂਜੀ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਬੇਨਤੀ ਹੈ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਤੁਹਾਡੇ ਲਈ ਜਿਨ੍ਹਾਂ ਵੀਰਾਂ ਨੇ ਅੱਜ ਉਹਨਾਂ ਲਈ ਵੀਡੀਓ ਹੈ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ ਜਾਂ ਕੀਤਾ ਹੋਇਆ ਹੈ ਜਾਂ ਕੋਈ ਘਾਟਾ ਪੈ ਗਿਆ ਜਾਂ ਕੋਈ ਦਿੱਕਤ ਹੈ, ਜ਼ਿਆਦਾ ਬਿਮਾਰੀਆਂ ਆਉਂਦੀਆਂ ਨੇ ਫਾਰਮ ਤੇ, ਆਪਾਂ ਸਾਰੀ ਗੱਲਬਾਤ ਕਰਾਂਗੇ। ਤੇ ਅੱਜ ਨਾਲੇ ਆਪਾਂ ਮੁਰਗੀਆਂ ਦੇ ਖੰਭ ਖਾਣ ਬਾਰੇ ਗੱਲ ਕਰਾਂਗੇ ਤੇ ਕਿਉਂ ਖਾਂਦੀਆਂ ਨੇ ਤੇ ਕਿਵੇਂ ਰੋਕ ਸਕਦੇ ਆ, ਕੀ ਇਹ ਦੁਬਾਰਾ ਆਉਂਦੇ ਨੇ, ਇਹ ਗੱਲਬਾਤ ਕਰਾਂਗੇ। ਪੱਥਰ ਹੋਰ ਜੋ ਵੀ ਹੈਗੇ ਖੁੱਲ੍ਹੀ ਗੱਲਬਾਤ ਕਰਾਂਗੇ ਆਪਾਂ, ਬਿਮਾਰੀਆਂ ਤੋਂ ਬਚਾਉਣ ਲਈ ਗੱਲਬਾਤ ਕਰਾਂਗੇ। ਬਸ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਨੂੰ ਘਾਟਾ ਬਹੁਤ ਪੈ ਗਿਆ। ਘਾਟਾ ਪੈ ਗਿਆ ਕਾਰਨ ਕੀ ਹੈ ਵੀ ਆਪਣਾ ਚੈਨਲ ਬੰਦ ਹੋ ਗਿਆ ਸੀ, ਉਸ ਕਰਕੇ ਦੁਬਾਰਾ ਕੁਛ ਟਾਈਮ ਤਾਂ ਵੀਡੀਓ ਬਣਾਉਣ ਨੂੰ ਮਨ ਹੀ ਨਹੀਂ ਕਰਿਆ। ਹੁਣ ਚਲੋ ਆਪਾਂ ਤੁਸੀਂ ਸਾਥ ਦੇ ਰਹੇ ਹੋ ਤੇ ਇਸੇ ਤਰ੍ਹਾਂ ਸਾਥ ਰੱਖਿਓ, ਆਪਾਂ ਤੁਹਾਡੇ ਨਾਲ ਆ। ਸਾਰੀ ਜਾਣਕਾਰੀ ਜਿਹੜੀ ਕੋਈ ਨਹੀਂ ਦੇ ਰਿਹਾ, ਜਿਵੇਂ ਵੀਰ ਆਉਂਦੇ ਨੇ ਮੈਨੂੰ ਦੱਸਦੇ ਨੇ ਵੀ ਫੋਨ ਵੀ ਨਹੀਂ ਕੋਈ ਚੱਕਦਾ ਸਾਡਾ, ਤੇ ਜਿਹੜੇ ਚੂਚਾ ਵੀ ਦੇ ਦਿੰਦੇ ਨੇ ਬਾਅਦ 'ਚ ਗੱਲ ਨਹੀਂ ਸੁਣਦੇ। ਆਪਾਂ ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਨੇ, ਰਾਤ ਨੂੰ 10 ਵਜੇ ਤੱਕ ਆਪਾਂ ਤੁਹਾਡੀ ਗੱਲਬਾਤ ਸੁਣਦੇ ਹਾਂ, 11 ਵਜੇ ਤੱਕ ਸੁਣਦੇ ਹਾਂ। ਕਈ ਵਾਰ ਜੇ ਕੋਈ 11 ਵਜੇ ਵੀ ਫੋਨ ਆ ਜਾਂਦਾ, ਆਪਾਂ ਉਦੋਂ ਵੀ ਗੱਲਬਾਤ ਤੁਹਾਡੀ ਸੁਣਦੇ ਹਾਂ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜੇ ਤੁਸੀਂ ਮੇਰੀ ਵੀਡੀਓ ਦੇਖਣ ਲੱਗ ਗਏ ਤਾਂ ਇਹਨੂੰ ਪੂਰੀ ਦੇਖਿਓ ਤੇ ਨਾਲ ਤੁਹਾਡੇ ਕੰਮ ਦੀਆਂ ਗੱਲਾਂ ਨੇ। ਜਦੋਂ ਤੁਸੀਂ ਨਵਾਂ ਕੰਮ ਜਿਨ੍ਹਾਂ ਨੇ ਸ਼ੁਰੂ ਕਰਨਾ ਹੈ, ਉਹ ਵੀਰ ਥੋੜ੍ਹੇ ਤੋਂ ਸ਼ੁਰੂ ਕਰਿਓ, ਬਸ ਇੰਨੀ ਕੁ ਗੱਲ ਮੇਰੀ ਮੰਨ ਲਿਓ। ਜਦੋਂ ਤੁਸੀਂ ਕੋਈ ਵੀ ਕੰਮ ਥੋੜ੍ਹੇ ਤੋਂ ਸ਼ੁਰੂ ਕਰੋਗੇ ਨਾ, ਤੁਸੀਂ ਕਾਮਯਾਬ ਹੋਵੋਗੇ। ਦੇਖੋ, ਲਾਲਚੀਆਂ ਨੇ ਤਾਂ ਤੁਹਾਨੂੰ ਚੂਚਾ ਦੇ ਦੇਣਾ, ਜਾਂ ਜਿਹਨੇ ਮੁਰਗੀ ਵੇਚਣੀ ਹੈ ਮੁਰਗੀ ਵੇਚ ਦੇਣੀ ਹੈ, ਪੈਸੇ ਕਮਾ ਲੈਣੇ ਨੇ, ਪੈਸੇ ਤੱਕ ਮਤਲਬ ਹੁੰਦਾ ਹੈ। ਪਰ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਇਹ ਕਰਦਾ ਵੀ ਥੋੜ੍ਹੇ ਤੋਂ ਸ਼ੁਰੂ ਕਰਿਓ, ਕਾਮਯਾਬ ਹੋਵੋਗੇ। ਮੈਂ ਤੁਹਾਡੀ ਪੂਰੀ ਮਦਦ ਕਰੂੰਗਾ, ਕਦੇ ਵੀ ਕੋਈ ਲੋੜ ਹੋਊ ਜਦੋਂ ਮਰਜ਼ੀ ਬੇਝਿਜਕ ਤੁਸੀਂ ਫੋਨ ਮੈਨੂੰ ਕਰ ਸਕਦੇ ਹੋ। ਠੀਕ ਹੈ ਜੀ। ਜਿਹੜੀ ਦੇਸੀ ਮੁਰਗੀ ਹੈ, ਜਿਵੇਂ RIR ਹੋ ਗਈ, ਬਲੈਕ ਐਸਟਰਾਲੋਪ ਹੋ ਗਈ, 4.5 ਮਹੀਨੇ ਤੋਂ ਆਂਡਾ ਦੇਣਾ ਸ਼ੁਰੂ ਕਰ ਦਿੰਦੀ ਹੈ। 4.5 ਮਹੀਨੇ ਤੋਂ ਲੈ ਕੇ 5 ਮਹੀਨੇ ਦੇ ਵਿੱਚ ਆਂਡੇ ਦਾ ਸਾਈਜ਼ ਸਹੀ ਹੋ ਜਾਂਦਾ ਹੈ। ਜਿਵੇਂ ਪਹਿਲਾਂ ਗੋਲੀ ਛੋਟਾ ਆਂਡਾ ਹੁੰਦਾ ਹੈ ਨਾ, ਤਾਂ ਉਹ 5 ਮਹੀਨਿਆਂ ਤੱਕ ਜਾਂਦੀ ਪੂਰਾ। ਕਈ ਤਾਂ ਪਹਿਲਾਂ ਹੀ ਸਹੀ ਆਂਡਾ ਹੁੰਦਾ ਤੇ ਕਈ ਛੋਟਾ ਆਂਡਾ ਦਿੰਦੀਆਂ ਨੇ ਮੁਰਗੀਆਂ, ਤਾਂ 5 ਮਹੀਨਿਆਂ ਦੇ ਵਿੱਚ ਵਿੱਚ ਉਹ ਪੂਰਾ ਸਹੀ ਆਂਡਾ ਦੇਣ ਹੋ ਜਾਂਦਾ ਹੈ। ਤੇ ਬਾਕੀ ਮੇਰਾ ਕੰਮ ਕੀ ਹੈ? ਮੇਰਾ ਕੰਮ ਹੈ ਪੰਜਾਬ ਦੇ ਵਿੱਚ ਬੇਰੁਜ਼ਗਾਰ ਵੀਰ ਬੈਠੇ ਨੇ ਜਾਂ ਪ੍ਰਾਈਵੇਟ ਜੋਬ ਕਰਦੇ ਨੇ, ਉਹਨਾਂ ਨੂੰ ਇਹ ਕੰਮ 'ਚ ਪੈਂਦੇ ਨੇ ਤਾਂ ਆਪਾਂ ਉਹਨਾਂ ਦੀ ਮਦਦ ਕਰਨੀ। ਠੀਕ ਹੈ। ਜੇ ਜਦੋਂ ਕੋਈ ਕਿਸੇ ਦੀ ਬਾਂਹ ਨਹੀਂ ਫੜਦਾ, ਤਾਂ ਮਤਲਬ ਚੂਚਾ ਦੇਤਾ ਜਾਂ ਮੁਰਗੀਆਂ ਦੇਤੀਆਂ, ਬਾਅਦ ਦੇ ਵਿੱਚ ਉਹ ਫੇਲ ਹੁੰਦੇ ਨੇ। ਆਪਾਂ ਉਹ ਕੰਮ ਨਹੀਂ ਹੈਗਾ। ਮੇਰਾ ਕੰਮ ਹੈ ਥੋੜ੍ਹੇ ਤੋਂ ਸ਼ੁਰੂ ਕਰੋ, ਆਪਾਂ ਤੁਹਾਨੂੰ ਪੂਰੀ ਸਹੀ ਜਾਣਕਾਰੀ ਦੇਵਾਂਗੇ। ਕੰਮ ਥੋੜ੍ਹੇ ਤੋਂ ਸ਼ੁਰੂ ਕਰ ਲਓ, ਅੱਗੇ ਜਾ ਕੇ ਤੁਸੀਂ ਕਾਮਯਾਬ ਕਿਵੇਂ ਹੋਣਾ ਉਹ ਮੈਂ ਸਮੇਂ-ਸਮੇਂ 'ਤੇ ਆਪਣੀ ਗੱਲਬਾਤ ਹੁੰਦੀ ਰਹਿਣੀ ਹੈ। ਠੀਕ ਹੈ ਜੀ। ਤੇ ਇਹਦੇ 'ਚ ਕੀ ਹੈ, ਜਿਵੇਂ ਕੁਛ ਗੱਲਾਂ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਨਹੀਂ ਪਤਾ ਹੁੰਦੀਆਂ। ਮੈਨੂੰ ਕੁਛ ਵੀਰ ਜਿਨ੍ਹਾਂ ਦੇ ਕੰਮ ਕਰੇ ਹੋਏ ਨੇ ਸ਼ੁਰੂ, ਉਹਨਾਂ ਨੂੰ ਪੁੱਛਦੇ ਆ ਵੀ ਤੁਸੀਂ ਕੈਲਸ਼ੀਅਮ ਪਾਉਂਦੇ ਹੋ? ਨਹੀਂ ਜੀ। ਪੱਥਰ ਬਾਰੇ ਉਹਨਾਂ ਨੂੰ ਪਤਾ ਨਹੀਂ, ਹੋਰ ਬਹੁਤ ਗੱਲਾਂ ਨੇ। ਇਸ ਕਰਕੇ ਸਮੇਂ-ਸਮੇਂ 'ਤੇ ਆਪਾਂ ਵੀਡੀਓ ਪਾਉਂਦੇ ਰਹਿਣਾ। ਹਲਦੀ ਵਾਲੀ ਆਪਾਂ ਪਾ ਚੁੱਕੇ ਹਾਂ ਵੀਡੀਓ, ਜਿਹੜੇ ਵੀਰਾਂ ਨੇ ਨਹੀਂ ਦੇਖੀ ਉਹ ਸਾਡੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ, ਨਾਲੇ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਹੋ ਵੀਰ। ਅਤੇ ਹਲਦੀ ਵਾਲੀ ਵੀ ਪਾਤੀ, ਲਸਣ ਵਾਲੀ ਵੀ ਪਾਤੀ। ਲਸਣ ਦਾ ਬਹੁਤ ਯੋਗਦਾਨ ਹੈ ਮੁਰਗੀ ਦੇ ਆਂਡੇ 'ਚ, ਪਰ ਹੁਣ ਨਾ ਪਾਇਓ, ਹਲੇ ਗਰਮੀ ਹੈ। ਜਦੋਂ ਠੰਡ ਸ਼ੁਰੂ ਹੋ ਗਈ, ਵਧੀਆ ਠੰਡ ਹੋ ਗਈ, ਉਦੋਂ ਲਸਣ ਜ਼ਰੂਰ ਪਾਇਆ ਕਰੋ। ਲਸਣ ਕੱਟ ਕੇ ਪਾ ਦਿਓ, ਉਬਾਲ ਕੇ ਪਾਣੀ 'ਚ ਕੁੱਟ ਕੇ ਪਾਣੀ ਪਿਲਾ ਦਿਓ, ਉਹ ਸਾਰਾ ਕੁਛ ਵੀਡੀਓ 'ਚ ਦੱਸਿਆ ਹੋਇਆ ਜੀ। ਅਤੇ ਇਹਨਾਂ ਨੂੰ CRD ਤੋਂ ਬਚਾਉਣ ਲਈ ਵੀ ਕੁਛ ਕਾਮਯਾਬ ਲਸਣ ਕੰਮ ਕਰਦਾ। ਅਤੇ ਬਾਕੀ CRD ਹੁਣ ਬਿਮਾਰੀਆਂ, ਸੁੱਕਾ ਮੌਸਮ ਹੋ ਗਿਆ, ਸਾ ਮੀਂਹ ਕਣੀ ਦਾ ਲੰਘ ਗਿਆ, ਠੀਕ ਰਹੂਗਾ। ਪਰ ਫਿਰ ਵੀ ਜੇ ਤੁਹਾਡੇ ਮੁਰਗੇ ਚੁੰਝ ਮਤਲਬ ਪੰਜੇ ਨਾਲ ਖਾਜ ਕਰਦੇ ਨੇ, ਪੈਰ ਦੇ ਚੁੰਝਾਂ ਨੂੰ ਲਾਉਂਦੇ ਨੇ ਜਾਂ ਮੂੰਹ ਉੱਪਰ ਚੱਕ ਕੇ ਸਾਹ ਲੈਂਦੇ ਨੇ, ਔਖਾ ਸਾਹ ਲੈਂਦੇ ਨੇ, ਖਰੜ ਖਰੜ ਦੀ ਆਵਾਜ਼ ਆਉਂਦੀ ਹੈ, ਤਾਂ ਇਹ CRD ਹੈ। CRD ਬਾਰੇ ਵੀਡੀਓ ਚੈਨਲ 'ਤੇ ਪਾਈ ਹੋਈ ਹੈ ਜੀ, ਉਹ ਦੇਖ ਲਓ। ਜਾਂ ਘੁੱਗੂ ਜੇ ਬਣ ਕੇ ਖੜ੍ਹ ਜਾਂਦੇ ਨੇ ਤੁਹਾਡੇ ਬਰਡ, ਉਹ ਵੀਡੀਓ ਚੈਨਲ ਤੋਂ ਦੇਖ ਲਓ ਜੀ। ਬਾਕੀ ਚੂਚਾ ਪਾਉਣ ਦਾ ਹੁਣ ਕੋਈ ਟਾਈਮ ਨਹੀਂ ਹੈਗਾ ਜੀ, ਚੂਚਾ ਨਾ ਪਾਇਓ, ਫੇਲ ਹੋਵੋਗੇ, ਕੋਈ ਫਾਇਦਾ ਨਹੀਂ, ਆਂਡਾ ਨਹੀਂ ਉਹਨੇ ਦੇਣਾ। ਦੇਖੋ ਸਾਰਾ ਸਿਆਲ ਲੰਘ ਜੂਗਾ, ਠੀਕ ਹੈ। ਚੂਚੇ ਦਾ ਕੋਈ ਟਾਈਮ ਨਹੀਂ ਮੇਰੇ ਵੀਰੋ। ਤੁਹਾਡੇ ਮਨ 'ਚ ਇਹ ਹੈ ਵੀ ਚੂਚਾ ਪਾਲ ਲਾਂਗੇ, ਸਸਤਾ ਪੈਂਦਾ। ਸਸਤਾ ਚੂਚਾ ਵੀ ਨਹੀਂ ਪੈਂਦਾ, ਮਹਿੰਗਾ ਪੈਂਦਾ ਸਮਾਂ, ਬਿਮਾਰ ਹੁੰਦੇ ਨੇ, ਮੋਰਟੈਲਿਟੀ ਵੀ ਹੁੰਦੀ ਹੈ, ਠੀਕ ਹੈ। ਅਤੇ ਹੀਟਰ ਲਾ ਲਾ ਪਾਲਣੇ ਪੈਂਦੇ ਨੇ ਚੂਚੇ, ਕੋਈ ਐਵੇਂ ਨਹੀਂ ਪਲਦੇ, ਅਤੇ ਇਹਦੇ ਜਿੰਨਾ ਹੀ ਖਰਚਾ ਹੋ ਜਾਂਦਾ। ਜੇ ਤੁਹਾਨੂੰ ਵੱਡੀ ਮੁਰਗੀ ਵਧੀਆ ਮਿਲਦੀ ਹੈ, ਪਰ ਐਵੇਂ ਨਾ ਖੋਰ ਚੱਕ ਲਿਓ, ਵਧੀਆ ਮਿਲਦੀ ਹੈ ਮੁਰਗੀ ਤੁਹਾਨੂੰ, ਬਰੀਡ ਵਧੀਆ ਮਿਲਦੀ ਹੈ, ਫੇਰ ਲੈਣੀ ਹੈ ਤੁਸੀਂ, ਠੀਕ ਹੈ ਜੀ। ਅਸੀਂ ਵੀ ਸੇਲ ਕਰਦੇ ਹਾਂ, ਕੋਈ ਐਸੀ ਗੱਲ ਨਹੀਂ। ਆਹ ਲਓ ਜੀ, ਇੱਕ ਦਿਨ ਦਾ ਚੂਚਾ ਪਾਲ ਕੇ ਇਹ ਮੁਰਗੀ ਸਾਡੀ ਤਿਆਰ ਕੀਤੀ ਹੋਈ ਹੈ, ਬਲੈਕ ਐਸਟਰਾਲੋਪ। ਜਿੰਨੀ ਮਰਜ਼ੀ ਕੁਆਂਟਿਟੀ 'ਚ ਲੈ ਲਓ, RIR ਵੀ ਜਿੰਨੀ ਮਰਜ਼ੀ ਕੁਆਂਟਿਟੀ 'ਚ ਲੈ ਲਓ, ਸਾਫ ਸੁਥਰੀ ਮੁਰਗੀ ਮਿਲੂਗੀ, ਕੋਈ ਖੰਭ ਨਹੀਂ ਖਾਧਾ ਹੋਊਗਾ, ਐਨ ਵਧੀਆ ਬਰੀਡ ਹੋਊਗੀ। ਦੇਖੋ ਜਿੰਨੀ ਮਰਜ਼ੀ ਲੈ ਲਓ, RIR ਵੀ ਹੈ, ਬਲੈਕ ਐਸਟਰਾਲੋਪ ਵੀ ਹੈ ਸਾਡੇ ਕੋਲੇ, ਠੀਕ ਹੈ ਜੀ। ਅਤੇ ਇਹ ਖੰਭ ਕਿਉਂ ਖਾਂਦੀਆਂ ਨੇ ਮੁਰਗੀਆਂ? ਖੰਭ ਜਦੋਂ ਕੈਲਸ਼ੀਅਮ ਨਹੀਂ ਪਾਉਂਦੇ ਆਪਾਂ, ਕੈਲਸ਼ੀਅਮ ਦੀ ਘਾਟ ਆ ਜਾਂਦੀ ਹੈ ਜੀ। ਕੈਲਸ਼ੀਅਮ ਦੀ ਘਾਟ ਆਉਣ ਨਾਲ ਇਹ ਮਤਲਬ ਖੰਭ ਖਾਂਦੇ ਨੇ, ਲੜਦੇ ਨੇ ਇੱਕ ਦੂਜੇ ਨਾਲ, ਅਤੇ ਉਦੋਂ ਇਹ ਖੰਭ ਖਾਂਦੇ ਨੇ। ਜੇ ਇਸ ਤਰ੍ਹਾਂ ਦੀ ਨੌਬਤ ਆ ਵੀ ਜਾਂਦੀ ਹੈ ਨਾ, ਤੁਸੀਂ ਕੀ ਕਰਨਾ, 100 ml, ਹਾਂ 80 ml ਪਾ ਲਓ, 100 ml ਪਾ ਲਓ ਕੈਲਸ਼ੀਅਮ, 100 ਬਰਡ ਨੂੰ ਵੱਡੇ ਨੂੰ ਪਾਉਣੀ ਹੈ, ਅਤੇ ਵਿੱਚ 10 ml multi vitamin ਪਾਓ, ਚਾਹੇ ਬਿਮਰਾਲ ਪਾ ਲਓ, ਮਲਟੀ ਸਟਾਰ ਪਾ ਲਓ, ਜਾਂ ਜਿਹੜੀ ਵੀ ਤੁਹਾਡੇ ਕੋਲ ਹੈਗੀ ਹੈ। ਇੱਕ ਬਰੋਟੋਨ ਪਾਉਣੀ ਹੈ ਇਹਨਾਂ ਨੂੰ ਜੀ 20 ml ਤੁਸੀਂ, 100 ਬਰਡ ਵਾਸਤੇ ਹੈ ਇਹ ਫਾਰਮੂਲਾ। ਇਹ ਤੁਸੀਂ ਪਾਉਣਾ 7 ਦਿਨ, ਫਿਰ 10 ਦਿਨ ਬਾਅਦ ਫੇਰ 7 ਦਿਨ ਮੁਰਗੀ ਖੰਭ ਨਹੀਂ ਖਾਊਗੀ। ਇੱਕ ਪੱਥਰ ਰੱਖਣਾ ਇਹਦੇ ਵਿੱਚ, ਜਿਵੇਂ ਇੱਕ ਸਾਈਡ 'ਤੇ 300, 250 ਦਾ ਗੱਟਾ ਮਿਲ ਜਾਂਦਾ, ਉਹ ਮਾਰਬਲ ਪੱਥਰ ਹੁੰਦਾ, ਬਰੀਕ ਲੈ ਕੇ ਇੱਕ ਸਾਈਡ ਫਾਰਮ ਦੇ ਰੱਖ ਦਿਓ, ਕੱਟ ਲਾ ਕੇ, ਜਿੰਨੀ ਲੋੜ ਆ ਆਪੇ ਖਾ ਲੈਣਗੀਆਂ ਮੁਰਗੀਆਂ। ਠੀਕ ਹੈ ਜੀ, ਅਤੇ ਇਹ ਗੱਲਾਂ ਦਾ ਧਿਆਨ ਜ਼ਰੂਰੀ ਹੈ। ਖੰਭ ਖਾਣ ਦਾ ਇੱਕ ਹੋਰ ਵੀ ਹੈ ਵੱਡਾ ਕਾਰਨ ਬਈ ਖੁਰਾਕ ਘੱਟ ਪਾਉਣੀ। ਕਈ ਵਾਰੀ ਸਾਡੇ ਵੀਰ ਖੁਰਾਕ ਘਟਾ ਦਿੰਦੇ ਨੇ ਬਈ ਖਰਚਾ ਜ਼ਿਆਦਾ ਹੁੰਦਾ, ਆਪਾਂ ਖੁਰਾਕ ਘਟਾ ਦਿਓ। ਜੇ ਤੁਸੀਂ ਖੁਰਾਕ ਘਟਾਓਗੇ, ਇੱਕ ਦੂਜੇ 'ਤੇ ਹਮਲਾ ਕਰਨਗੇ, ਇੱਕ ਦੂਜੇ ਨੂੰ ਖਾਣਗੇ ਜੀ। ਉਹ ਵੱਡਾ ਕਾਰਨ ਹੈ ਖੰਭ ਖਾਣ ਦਾ, ਅਤੇ ਫਿਰ ਇਹ ਆਪਸ ਵਿੱਚ ਜ਼ਖਮੀ ਕਰਕੇ ਖਾ ਖਾ ਵੀ ਜਾਂਦੇ ਨੇ। ਜਦੋਂ ਕਈ ਵਾਰ ਮੈਂ ਬਹੁਤ ਫਾਰਮਾਂ 'ਤੇ ਦੇਖਿਆ, ਖੁਰਾਕ ਬੰਦ ਕਰ ਲੈਂਦੇ ਨੇ ਵੀ ਯਾਰ ਖਰਚੇ ਹੁੰਦੇ ਨੇ, ਬੰਦ ਹੀ ਕਰ ਦਿਓ, ਆਪਾਂ ਇਹਨਾਂ ਨੂੰ ਵੇਚ ਦਾਂਗੇ, ਖੁਰਾਕ ਪਾਉਣੋਂ ਹਟ ਜਾਂਦੇ ਨੇ। ਉਹ ਫਿਰ ਹਮਲਾ ਕਰ ਕਰ, ਜ਼ਖਮੀ ਕਰ ਕਰ, ਮਾਰ ਮਾਰ ਖਾਣ ਲੱਗ ਜਾਂਦੇ ਨੇ। ਪਹਿਲਾਂ ਪਹਿਲਾਂ ਤਾਂ ਉਹ ਖੰਭ ਜੇ ਪੱਟਦੇ ਨੇ ਠੁੰਗਾ ਮਾਰ ਕੇ, ਥੋੜ੍ਹੀ ਹਾਲਤ 'ਚ ਹੁੰਦੇ ਨੇ, ਅਤੇ ਉਸ ਤੋਂ ਬਾਅਦ ਜ਼ਿਆਦਾ ਹੋ ਜਾਂਦੇ ਨੇ। ਠੀਕ ਹੈ, ਇਹ ਵੀ ਹੈ ਖੁਰਾਕ ਘਟਾਉਣ ਨਾਲ। ਠੀਕ ਹੈ ਜੀ, ਇਹ ਦਿੱਕਤਾਂ ਆਉਂਦੀਆਂ ਨੇ। ਖੰਭ ਇਹ ਆ ਜਾਂਦੇ ਹੁੰਦੇ ਨੇ ਜੀ, 20 ਕੁ ਦਿਨਾਂ ਦੇ ਵਿੱਚ ਵਿੱਚ ਖੰਭ ਆ ਜਾਂਦੇ ਨੇ ਇਹ, ਜਦੋਂ ਤੁਸੀਂ ਇਹਨਾਂ ਦਾ ਪ੍ਰੋਪਰ ਇਲਾਜ ਕਰ ਦਿੰਦੇ ਹੋ, ਸਹੀ ਇਲਾਜ ਕਰ ਦਿੰਦੇ ਹੋ। ਜਦੋਂ ਤੁਸੀਂ ਇਹਨਾਂ ਨੂੰ ਪ੍ਰੋਪਰ ਕੈਲਸ਼ੀਅਮ ਪਾਉਣ ਲੱਗ ਜਾਂਦੇ ਹੋ, ਖੁਰਾਕ ਸਹੀ ਦੇਣ ਲੱਗ ਜਾਂਦੇ ਹੋ, ਤਾਂ ਉਦੋਂ ਖੰਭ ਆ ਵੀ ਜਾਂਦੇ ਨੇ। ਤੀਜਾ ਕਾਰਨ ਖੰਭ ਖਾਣ ਦਾ ਸਟਰੈਸ ਦੇ ਵਿੱਚ ਹੋਣਾ, ਥੋੜ੍ਹੇ ਥਾਂ 'ਚ ਜ਼ਿਆਦਾ ਤੁਹਾਡੇ ਬਰਡ ਹੋਣੇ, ਫਿਰ ਇਹਨਾਂ ਨੂੰ ਥਾਂ ਨਹੀਂ ਹੁੰਦਾ, ਫਿਰ ਇਹ ਔਖੇ ਹੁੰਦੇ ਨੇ, ਜਿਵੇਂ ਕਹਿੰਦੇ ਲੜਾਈਆਂ ਹੋ ਜਾਂਦੀਆਂ ਨੇ, ਉਦੋਂ ਫਿਰ ਇਹ ਖੰਭ ਖਾਣ ਲੱਗ ਜਾਂਦੇ ਨੇ। ਜੇ ਇਹਨਾਂ ਨੂੰ ਖੁੱਲ੍ਹਾ ਡੁੱਲ੍ਹਾ ਕਰ ਦਿਆਂਗੇ ਤਾਂ ਇਹ ਠੀਕ ਹੋ ਜਾਂਦੇ ਨੇ ਜੀ। ਅਤੇ ਮੌਸਮ ਦੀ ਤਬਦੀਲੀ ਦੇ ਵਿੱਚ ਕਈ ਵਾਰੀ ਉੱਧਰੋਂ ਤੋਂ ਤੁਸੀਂ ਇਹਨਾਂ ਨੂੰ ਖੰਭ ਮਤਲਬ ਕਰ ਦਿੰਦੇ ਹੋ, ਤੰਗ ਪਰੇਸ਼ਾਨ ਹੋ ਜਾਂਦੇ ਨੇ ਜ਼ਿਆਦਾ ਥੋੜ੍ਹੇ ਥਾਂ 'ਚ, ਉਦੋਂ ਇਹ ਦਿੱਕਤਾਂ ਆ ਜਾਂਦੀਆਂ ਨੇ। ਠੀਕ ਹੈ ਜੀ। ਅਤੇ ਇੱਕ ਜਦੋਂ ਮੁਰਗੀਆਂ ਦੇ ਵਿੱਚ ਮੁਰਗੇ ਵੀ ਉਨੇ ਮੁਰਗੀਆਂ ਹੁੰਦੀਆਂ ਨੇ, 50 ਮੰਨ ਲਓ ਮੁਰਗੇ ਨੇ, 50 ਮੁਰਗੀਆਂ ਨੇ, ਉਦੋਂ ਫਿਰ ਮੁਰਗੇ ਖੁਰਾਕ ਵੀ ਜ਼ਿਆਦਾ ਖਾ ਜਾਂਦੇ ਨੇ ਅਤੇ ਮੁਰਗੀਆਂ ਨੂੰ ਖੁਰਾਕ ਨਹੀਂ ਬਚਦੀ, ਅਤੇ ਮੁਰਗੇ ਵੀ ਕਈ ਵਾਰ ਖੰਭ ਪੱਟਣ ਲੱਗ ਜਾਂਦੇ ਨੇ। ਇਹਨਾਂ ਗੱਲਾਂ ਦਾ ਧਿਆਨ ਰੱਖਣਾ ਤੁਸੀਂ। ਅਤੇ ਨਵੇਂ ਵੀਰ ਜਿਨ੍ਹਾਂ ਨੂੰ ਵੀ ਕੋਈ ਸਲਾਹ ਲੈਣੀ ਹੈ, ਮੇਰੇ ਨਾਲ ਫੋਨ ਕਰਕੇ ਗੱਲਬਾਤ ਕਰ ਸਕਦੇ ਨੇ। ਮੁਰਗੀਆਂ ਚਾਹੀਦੀਆਂ ਨੇ, ਮੁਰਗੀਆਂ ਵੀ ਆਪਾਂ ਦੇਵਾਂਗੇ ਤੁਹਾਨੂੰ, ਪਿਓਰ ਬਰੀਡ ਦੇਵਾਂਗੇ। ਠੀਕ ਹੈ ਜੀ, ਮੁਰਗੀਆਂ ਲੈ ਸਕਦੇ ਹੋ। ਅਤੇ ਬਾਕੀ ਜਿੰਨਾ ਵੀ ਵੀਰਾਂ ਦੇ ਮੁਰਗੀਆਂ ਦੇ ਖੰਭ ਪੱਟੇ ਹੋਏ ਨੇ ਜਾਂ ਕੋਈ ਦਿੱਕਤ ਆਈ ਹੋਈ ਹੈ, ਉਹ ਫਿਕਰ ਨਾ ਕਰਨ, 20 ਦਿਨਾਂ 'ਚ ਖੰਭ ਆ ਜਾਣਗੇ ਇਹਨਾਂ ਦੇ। ਕੈਲਸ਼ੀਅਮ ਪਾਉਣੀ ਸ਼ੁਰੂ ਕਰ ਦਿਓ। ਠੀਕ ਹੈ ਜੀ, ਖੁੱਲ੍ਹੇ ਡੁੱਲੇ ਕਰ ਦਿਓ, ਕੋਈ ਦਿੱਕਤ ਨਹੀਂ ਹੈਗੀ, ਠੀਕ ਠਾਕ ਹੋ ਜਾਣੇ ਨੇ ਇਹ। ਅਤੇ ਬਾਕੀ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਵੀਡੀਓ ਨੂੰ, ਲਾਈਕ ਕਮੈਂਟ ਕਰਿਓ ਜੀ। ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹੜੇ ਨਵੇਂ ਵੀਰ ਹੋ।
ਤੇ ਅਗਲੀ ਵੀਡੀਓ ਆਪਾਂ ਪਾਉਂਦੇ ਰਿਹਾ ਕਰਾਂਗੇ। ਪੱਥਰ ਜ਼ਰੂਰ ਰੱਖੋ ਤੁਸੀਂ ਆਪਣੇ ਸ਼ੈੱਡ ਦੇ ਵਿੱਚ, ਠੀਕ ਹੈ ਜੀ। ਇੱਕ ਗਿੱਲਾ ਨਾ ਹੋਣ ਦਿਓ ਫਾਰਮ ਨੂੰ ਵਿੱਚੋਂ, ਤਾਂ ਇਹਨੂੰ ਫੋਲਾ ਫਾਲੀ ਕਰਦੇ ਰਹੋ ਜਿਹੜਾ ਸਿਲਕਾ ਪਾਇਆ ਹੋਇਆ ਤੁਹਾਡਾ, ਠੀਕ ਹੈ ਜੀ। ਤੇ ਇਹ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਹਲਦੀ ਹੁਲਦੀ ਪਾ ਦਿਆ ਕਰੋ ਫੀਡ ਦੇ ਨਾਲ ਮਿਕਸ ਕਰਕੇ, ਜਿਵੇਂ 100 ਬਰਡ ਨੂੰ 2-3 ਚਮਚੇ ਹਲਦੀ ਦੇ 2 ਦਿਨ ਰੱਖੋ ਤੁਸੀਂ, ਲਗਾਤਾਰ 2 ਦਿਨ ਪਾਓ, ਹਾਂ, ਹਫ਼ਤੇ ਬਾਅਦ ਪਾ ਦਿਆ ਕਰੋ ਭਾਵੇਂ। ਤੇ ਇਹ ਬਹੁਤ ਹੀ ਚੰਗੀ ਔਸ਼ਧੀ ਹੈ। ਬਾਕੀ ਨਿੰਮ ਦੇ ਪੱਤੇ ਆਮ ਹੀ ਤੋੜ ਕੇ ਸਿੱਟ ਦਿਆ ਕਰੋ ਖਾਣ ਲਈ, ਜਾਂ ਨਿੰਮ ਦੇ ਪੱਤੇ, ਸੁਹਾਜਣਾ, ਇਹ ਚੀਜ਼ਾਂ ਪਾ ਦਿਆ ਕਰੋ ਜੀ। ਤੇ ਠੀਕ ਹੈ ਜੀ, ਦਿਓ ਇਜਾਜ਼ਤ ਤੇ ਲਾਈਕ ਸੇ ਕਰ ਲਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਧੰਨਵਾਦ ਜੀ।